ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਅੱਜ ਆਪਣੇ ਫਾਰਮ ਤੋਂ ਵੀਡੀਓ ਆਪਾਂ ਕਵਰ ਕਰ ਰਹੇ ਹਾਂ ਵੀਰੇ, ਸੱਤ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਤੇਈ, ਦਿਨ ਸ਼ੁੱਕਰਵਾਰ ਜੀ। ਹਾਂਜੀ ਵੀਰ ਜੀ, ਅੱਜ ਆਪਣੇ ਫਾਰਮ ਤੇ ਅਠਾਈ ਨਗ ਵੀਰੇ ਪਹੁੰਚ ਚੁੱਕੇ ਨੇ, ਅਠਾਈ ਨਗ ਪਹੁੰਚ ਚੁੱਕੇ ਹੈਗੇ। ਸਵੇਰ ਦਾ ਟਾਈਮ ਆ ਵੀਰੇ ਵੀਡੀਓ ਬਣਾਉਂਦਾ ਸਾਢੇ ਸੱਤ ਵਜੇ ਦਾ। ਪ੍ਰਮਾਤਮਾ ਦੀ ਕਿਰਪਾ ਸਦਕਾ ਆਪਣੇ ਵੀਰੇ ਦੇ ਵਿੱਚ ਵੀ ਸੀਕ ਸੌਦੇ ਵੀ ਹੋ ਚੁੱਕੇ ਨੇ, ਸੀਕ ਸੌਦੇ ਹੋ ਚੁੱਕੇ ਹੈਗੇ। ਤੇ ਆ ਨਾਲ ਦੀਆਂ ਵੀਰ ਜੀ ਮਾਲ ਤੋਰਦਾ ਕਰੋ, ਸੁੱਖੇ ਇਧਰ ਨੂੰ ਤੋਰਦੇ ਮਾਲ ਦਿਖਾ ਦਿਓ ਵੀਰੇ। ਪਲੂਣ ਬੱਸੀ ਇੱਕ ਨੰਬਰ ਤੋਰੋ ਜੀ, ਇੱਕ ਨੰਬਰ ਤੋਰੋ ਵੀਰੇ। ਪਲੂਣ ਬੱਸੀ ਆ, ਚਾਰ ਦੰਦ ਦਾ, ਵੱਡੀ ਜਰਸੀ ਹੈਗੀ, ਚੰਗੀ ਕਰਮ ਵਾਲੀ ਦੁੱਧ ਵਾਲੀ ਆ, ਸੂਣ ਨੂੰ ਤਕਰੀਬਨ ਪੰਜ ਛੇ ਦਿਨ ਲੈ ਜੂਗੀ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜਿਆ ਵੀਰ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ ਜੋ ਵੀ ਵੀਡੀਓ ਤੱਕ ਪਹੁੰਚ ਸਕੇ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ। ਮਾੜੀ ਅਡਰ ਕੁਆਲਿਟੀ ਦਿਖਾ ਦਿਆ ਕਰੋ ਵੀਰ ਜੀ। ਮੇਰਾ ਨਾਮ ਰਮਨਪ੍ਰੀਤ ਸਿੰਘ ਆ ਵੀਰੇ, ਮੇਰਾ ਪਿੰਡ ਵੱਡਾ Chhiniwal ਕਲਾਂ, ਜ਼ਿਲ੍ਹਾ ਬਰਨਾਲਾ ਜੀ। ਕੰਟੈਕਟ ਨੰਬਰ ਵੀਰ ਜੀ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰ ਜੀ, ਜਿਹੜੀ ਆਪਣੀ ਲੋਕੇਸ਼ਨ ਵੀਰ ਮੰਗਦੇ ਵੀਰੇ, ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਜੋ ਹੈਲੋ ਦਾ ਮੈਸੇਜ ਕਰੋਗੇ ਵੀਰ ਜੀ, ਤੁਹਾਨੂੰ ਸਾਡੀ ਲੋਕੇਸ਼ਨ ਆਪਦੇ ਆਪ ਆ ਜੂਗੀ, ਲੋਕੇਸ਼ਨ ਆਪਦੇ ਆਪ ਆ ਜੂ। ਬਾਕੀ ਵੀਰੇ ਆਪਣੇ ਕੋਲ ਟਰਾਂਸਪੋਰਟ ਦਾ ਸਾਰਾ ਸਾਧਨ ਆ, ਤੇਰਾਂ ਰੁਪਏ ਕਿਲੋਮੀਟਰ ਦਾ ਜੀ ਟਰਾਂਸਪੋਰਟ ਦਾ, ਤੇਰਾਂ ਰੁਪਏ ਕਿਲੋਮੀਟਰ ਆ। ਦੋ ਨੰਬਰ ਵੀ ਤੋਰ ਦਿਓ। ਬਾਕੀ ਵੀਰੇ ਆਪਣੇ ਕੋਲ ਪੇਮੈਂਟ ਦੀ ਆਨਲਾਈਨ ਸੁਵਿਧਾ ਸਾਰੀ ਹੈਗੀ ਹੈਗੀ। ਬਾਕੀ ਮੇਰੇ ਵੀਰਾਂ ਕੋਲ ਜਿਨ੍ਹਾਂ ਕੋਲੇ ਵੀਡੀਓ ਜਾਣੀਆਂ ਵੀਰ ਜੀ, ਉਦੋਂ ਤਾਂ ਆਪਣੀਆਂ ਗਾਈਆਂ ਕਰਮ ਵਾਲੀਆਂ ਸੇਲ ਹੋ ਜਾਣੀਆਂ ਨੇ। ਜਿਹੜਾ ਵੀਰ ਆਪਣਾ ਨਵਾਂ ਲਾਟ ਆਉਣਾ ਹੈਗਾ, ਉਹ ਇੱਕ ਦਿਨ ਬਾਅਦ ਵੀਡੀਓ ਪਾਵਾਂਗੇ ਜੀ। ਆਹ ਵੀ ਸੂਈ ਸਵਾਈ ਆ ਬੈਠ ਕਰਮ ਵਾਲੀ ਜੀ, ਆ ਵੀ ਸੂਈ ਸਵਾਈ ਆ, ਚੰਗੀ ਆ ਬੱਸੀ ਆ ਵੀ ਵੀਰੇ, ਬੱਸੀ ਦੇਤੀ ਹੈਗੀ। ਬਾਕੀ ਜਿਹੜੇ ਵੀਰੇ ਆਪਣੇ ਰੇਟ ਹੁੰਦੇ ਹੈਗੇ ਪੈਂਤੀ ਹਜ਼ਾਰ ਤੋਂ ਪੰਜਾਹ ਹਜ਼ਾਰ ਦੇ ਵਿੱਚ ਵਾਲੇ ਸੌਦੇ ਹੁੰਦੇ ਆ ਜੀ, ਕੁਝ ਕੁ ਨਗ ਪੰਜਾਹ ਤੋਂ ਉੱਪਰ ਵਾਲੇ ਵੀ ਹੁੰਦੇ ਆ, ਪਰ ਜ਼ਿਆਦਾ ਵੀਰੇ ਪੈਂਤੀ ਤੋਂ ਪੰਜਾਹ ਦੇ ਵਿੱਚ ਵਾਲੇ ਹੁੰਦੇ ਹੈਗੇ। ਬਾਕੀ ਕਦੋਂ ਵੀ ਵੀਰਾਂ ਨੇ ਆਉਣਾਗਾ, ਕਦੋਂ ਵੀ ਵੀਰਾਂ ਨੇ ਆਉਣਾ ਵੀਰ ਜੀ, ਸਾਨੂੰ ਨਾ ਰਿੰਗ ਲਾ ਕੇ ਆਓ। ਕਦੋਂ ਵੀ ਆਉਣਾ ਵੀਰੇ, ਅਸੀਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇਗੇ। ਬਾਕੀ ਨਾਲ ਦੀ ਨਾਲ ਦੇਖੋ ਵੀਰ ਜੀ, ਬੈੜਾਂ ਪਾਸ ਹੋਈ ਜਾਂਦੀਆਂ ਨੇ। ਇਹ ਵੀ ਸੌਦਾ ਹੋ ਗਿਆ ਜੀ, ਇਹ ਵੀ ਸੌਦਾ ਹੋ ਗਿਆ। ਨਾਲ ਦੀਆਂ ਦਿਖਾਈ ਚੱਲਿਆ ਕਰੋ ਜੀ ਅੱਗੇ ਵੀ।
ਠੀਕ ਆ, ਠੀਕ ਆ ਜੀ, ਓਕੇ।
ਇਹ ਵੀ ਸੌਦਾ ਹੋ ਗਿਆ ਜੀ। ਆਹ ਸਾਰੇ ਮਾੜੀ ਮਰਵਾ ਦਿਓ ਜੀ ਤੇ ਕੈਮਰੇ ਦੀ ਨਿਗਾਹ। ਬਾਕੀ ਵੀਰ ਜਿਹੜਾ ਨਵਾਂ ਲਾਟ ਆਉਣਾ ਆਪਾਂ ਕੁਝ ਦਿਨ ਬਾਅਦ ਦੱਸਾਂਗੇ। ਬਾਕੀ ਜਿਹੜੀਆਂ ਵੀਰੇ ਸਾਨੂੰ ਐਚਐਫ ਦੀਆਂ ਵੀਡੀਓ ਪਾਉਂਦੇ ਹੁੰਦੇ ਆ ਨਾ, ਉਹ ਵੀਰੇ ਅਸੀਂ ਥੋੜੀ ਵੱਡੀ ਮਾਤਰਾ 'ਚ ਲੈਂਦੇ ਆ ਐਚਐਫ। ਉਹ ਆਮ ਥੋੜੀਆਂ ਵੀਡੀਓ ਪਾਉਂਦੇ ਛੋਟੀਆਂ, ਉਹ ਨਹੀਂ ਲੈਂਦੇ ਵੀਰੇ। ਅਸੀਂ ਦੋ ਦੰਦ ਤੋਂ ਲੈ ਕੇ ਛੇ ਦੰਦ ਤੱਕ ਲੈਂਦੇ ਆ। ਪਹਿਲਾ ਦੂਜਾ ਸੂਆ, ਪਹਿਲਾ ਦੂਜਾ ਸੂਆ ਲੈਂਦੇ ਹੁੰਦੇ ਹੈਗੇ। ਥੋੜੀ ਜਿਹੀ ਜਿੰਦ ਜਾਨ ਵਾਲੀ ਵੀਰੇ ਬੈਠ ਲਈ ਦੀ ਆ। ਬਾਹਰ ਵੀ ਮਰਵਾ ਦਿਓ ਵੀਰ ਜੀ ਨਿਗਾਹ, ਬਾਹਰ ਵੀ ਮਰਵਾ ਦਿਓ। ਬਾਕੀ ਮੇਰੇ ਵੀਰ ਦੂਰੋਂ ਦੂਰੋਂ ਆ ਚੁੱਕੇ ਆ ਜੀ। ਬਾਕੀ ਵੀਰ ਜੀ ਤੁਹਾਨੂੰ ਇਕੱਠ ਦੇਸੀ ਰਿਹਾ ਹੈਗਾ ਵੀਰੇ, ਇਕੱਠ ਉੱਥੇ ਹੁੰਦਾ ਜਿੱਥੇ ਕੋਈ ਰੇਟ ਦੇ ਵਿੱਚ ਦਮ ਹੁੰਦਾ ਜਾਂ ਕੋਈ ਕੁਆਲਿਟੀ ਹੁੰਦੀ ਹੈਗੀ। ਇਹ ਕਹਿਣ ਦੀਆਂ ਗੱਲਾਂ ਨਹੀਂ ਹੁੰਦੀਆਂ ਗੀਆਂ ਬਈ ਅਠਾਈ ਆ ਗਈਆਂ ਜਾਂ ਤੀਹ ਆ ਗਈਆਂ ਤੇ ਵੀ ਉਦਾਂ ਹੀ ਕਹਿਤੀਆਂ। ਜਿੰਨਾ ਮਾਲ ਆਊ ਵੀਰੇ ਉਨਾ ਹੀ ਕਵਾਂਗੇ। ਤੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਇਹਦੇ ਵਿੱਚੋਂ ਘੱਟੋ ਘੱਟ ਅਸੀਂ ਪੱਚੀ ਜਾਨਵਰ ਦਾ ਤਕਰੀਬਨ ਵੇਚਾਂਗੇ ਸ਼ਾਮ ਤੱਕ ਜੀ, ਸ਼ਾਮ ਤੱਕ ਵੇਚਾਂਗੇ ਜੀ। ਤੁਹਾਨੂੰ ਰੇਟ ਪਹਿਲਾਂ ਦੱਸ ਚੁੱਕੇ ਆ ਵੀਰ ਜੀ। ਬਾਕੀ ਵੀਰ ਜੀ ਆਪਦਾ ਤੁਸੀਂ ਇੱਕ ਵੀਰਾਂ ਨੂੰ ਹੋਰ ਬੇਨਤੀ ਆ, ਕਿਤੋਂ ਵੀ ਵੀਰੇ ਗਾਂ ਲੈਣੀ ਆ ਤੇ ਸਾਡੇ ਕੋਲ ਲੈਣੀ, ਅਸੀਂ ਆਪਦੇ ਆਪ ਨੂੰ ਕਹੀ ਜਾਈਏ। ਆਪਦੀ ਵੀਰ ਜੀ ਨਿਰਖ ਪਰਖ ਨਾਲ ਲਓ, ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ ਜੀ। ਕਿਉਂ ਵੀਰੇ ਸਾਹ ਵਾਲੀ ਚੀਜ਼ ਅੱਗੋਂ ਆਈ ਹੈਗੀ, ਇਹਨਾਂ ਦਾ ਲਾਂਭਾ ਕੋਈ ਨਹੀਂ ਹੁੰਦਾ ਜੀ। ਬਾਕੀ ਹਾਂਜੀ ਆਪਾਂ ਇੱਕ ਸ਼ਾਮ ਨੂੰ ਵੀਡੀਓ ਦੁਬਾਰਾ ਕਰਦੇ ਹਾਂ। ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ।